ਇਹਨਾਂ ਨੇ ਫੇਰ ਨਹੀਂ ਸੁਣ ਰਹੇ।
ਨਹੀਂ ਸੁਣਦੇ। ਉਹ ਪਤਾ ਗੱਲ ਕੀ ਹੈ ਜੀ, ਉਹਨਾਂ ਦਾ ਆਪਦਾ ਆਪਦਾ ਸਟੈਂਡਰਡ ਬਣ ਗਿਆ। ਜੇ ਬੱਚਾ ਇਹਨਾਂ ਦਾ ਬੱਚਾ ਟਾਈ ਲਾ ਕੇ ਜਾਂਦਾ ਨਾ ਘਰੋਂ ਨਿਕਲਦਾ, ਤਿਆਰ ਹੋ ਕੇ ਬੱਸ 'ਚ ਬਹਿੰਦਾ, ਮੰਨ ਲਓ ਮੇਰੇ ਕੋਲ ਵੀ ਉਨੇ ਕੁ ਪੈਸੇ ਆ ਜਾਂ ਪੂਰਾ ਘੱਟ ਵੀ ਹੈ, ਤਾਂ ਮੇਰਾ ਵੀ ਮਨ ਇਹੀ ਕਰਦਾ ਵੀ ਇਸੇ ਬੱਸ 'ਚ ਮੈਂ ਬਿਠਾਉਣਾ।
ਆਕਾਸ਼ ਕਿਹੜਾ ਫੋਨ ਚੱਕਦਾ? ਕਿਆ ਫੋਨ ਤਾਂ ਚੱਕਦਾ ਉਹਦਾ। ਮੈਂ ਫਿਰ ਕਮੇਟੀ 'ਚ ਆ ਕੇ ਆਪਾਂ ਐਵੇਂ ਆਪਾਂ ਭਾਰੇ ਹੋ ਜਾਂਗੇ, ਫਿਰ ਉਹ
ਇਹ ਆਪਣਾ ਜਿਹੜਾ ਟ੍ਰੈਂਡ ਆ ਗਲਤ ਹੋ ਗਿਆ ਜੀ।
ਪਰ ਉਹ ਲੋਕ ਨਾ ਸਾਨੂੰ ਸਹੀ ਜਾਣਕਾਰੀ ਨਹੀਂ ਦਿੰਦੇ।
ਆਪਣੇ ਮਗਰ ਫਿਰਾਂਗੇ ਫਿਰਨਗੇ, ਉਹ ਕਲੇਸ਼ ਜਿਹਾ ਵਾਲਾ ਕੰਮ।
ਨਹੀਂ ਦਿੰਦੇ, ਨਹੀਂ ਦਿੰਦੇ।
ਆ ਮੋਹਨਾਬਾਦ ਦੀ ਗੱਲ ਆ ਵੀ ਸਾਡੇ ਕੋਲ ਪੰਜ ਤੱਕ ਬੱਚਾ ਪੜ੍ਹਦਾ ਰਿਹਾ, ਆਹ ਬੀਐਲਓ ਡਿਊਟੀ, ਆਹ ਬੀਐਲਓ ਡਿਊਟੀ, ਆਹ ਕਮਾਈ।
ਉਹ ਨਿਕਲਾ ਮੈਂ ਮੈਂ ਇਹਦੀ ਮੋਟਰਸਾਈਕਲ ਦੀ।
ਇਹ ਮਾੜੀ ਗੱਲ। ਜਿਹੜਾ ਜਿਹੜੇ ਮਾੜਾ ਮੋਟਾ।
ਸਾਨੂੰ ਸਾਡੇ ਵਾਲਾ।
ਜਨਮ ਦਿਨ ਥੋ- ਪਿਛਲੇ ਸਾਲ ਵੀ ਇਹਨੇ ਤੁਹਾਡੇ ਨਾਲ ਹੀ ਮਨਾਇਆ ਸੀਗਾ, ਇਸ ਵਾਰ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਹੈਗਾ ਵੀ ਮੈਂ ਆਪਦੇ ਜਵਾਕਾਂ ਦੇ ਨਾਲ ਜਨਮ ਦਿਨ ਮਨਾਵਾਂ। ਤੁਹਾਡੇ ਲਈ ਸਮਾਨ ਲੈ ਕੇ ਆਏ ਹੈਗੇ ਨੇ, ਇਹਨਾਂ ਨੂੰ ਮੁਬਾਰਕਾਂ ਦਿਓ। ਇੱਕ ਵੜਿੰਗ ਸਾਹਿਬ ਸਾਰਿਆਂ ਨੂੰ, ਨਤਾਸ਼ਾ ਮੈਡਮ, ਸਾਡੇ ਵੱਲੋਂ ਭਾਈ ਤੁਹਾਨੂੰ ਬਹੁਤ ਵਧਾਈਆਂ। ਇਹਨਾਂ ਦੇ ਹਸਬੈਂਡ ਅਹਿਮਦਗੜ੍ਹ ਦੇ ਅਹ, ਪ੍ਰਧਾਨ ਬਣੇ ਹੈਗੇ ਨੇ ਵਿੱਕੀ ਸ਼ਰਮਾ।
ਵਿੱਕੀ ਸ਼ਰਮਾ ਜੀ।
ਤੁਸੀਂ ਫਸਟ ਲੇਡੀ, ਮੇਰੀ ਭੈਣ ਭਾਈ ਫਸਟ ਲੇਡੀ ਆਫ ਅਹਿਮਦਗੜ੍ਹ ਬਣ ਗਈ ਹੈਗੀ ਹੈ। ਇਹ ਸਾਡੇ ਵੱਲੋਂ
ਤੁਹਾਨੂੰ ਇਹਦੀ ਮੁਬਾਰਕਾਂ, ਤੁਹਾਡੇ ਉਹਨਾਂ ਨਾਲ ਹੀ ਮਿਲਿਆ।
ਹਮ ਤਾਂ ਨਹੀਂ ਹੈ, ਉਹ ਥੋੜ੍ਹਿਆਂ ਨੂੰ ਜਿੱਧਰ ਨੂੰ ਮਰਜ਼ੀ ਮੋਲਡ ਕਰ ਲਈਏ। ਤੇ Harjeet singh ਵੈਦ ਦਾ ਅੱਜ ਜਨਮ ਦਿਨ ਆ ਜੀ। ਇਹ ਪਾਰਟੀ ਵੱਲੋਂ ਵੀ, ਇਹ ਵੜਿੰਗ ਸਾਹਿਬ ਇਹਨਾਂ ਦੇ ਪ੍ਰਧਾਨ ਹੈਗੇ ਨੇ, ਮੰਡਲ ਪ੍ਰਧਾਨ ਨੇ, ਬਿੱਟੂ ਜੀ ਇਹਨਾਂ ਦੇ ਦੋਸਤ ਹੈਗੇ ਨੇ। ਹੈੱਡ ਸਾਹਿਬ ਆ ਜਾਊਗੇ ਨਾ, ਹੈੱਡ ਸਾਹਿਬ ਦੇ ਮਿੱਤਰ ਹੈਗੇ ਨੇ ਜੀ ਵੈਦ ਸਾਹਿਬ। ਇਹ ਆਪਦਾ ਜਨਮ ਦਿਨ ਤੁਹਾਡੇ ਨਾਲ ਸਾਂਝਾ ਕਰਨ ਆਏ ਹੈਗੇ ਨੇ ਸਾਰੇ, ਹਨਾ? ਇੱਕ ਵਾਰ ਇਹਨਾਂ ਨੂੰ ਮੁਬਾਰਕਾਂ ਦਿਓ। ਆਹ ਤੁਹਾਡੇ ਲਈ ਸਮਾਨ ਲੈ ਕੇ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਬਣੋ ਬਣੋ, ਲਓ ਜੀ।
ਹਾਂ ਹਾਂ।
ਖੋਲੋ ਖੋਲੋ, ਇਹਨੂੰ ਵਿੱਚੋਂ ਖੋਲੋ।
ਹਾਂਜੀ, ਉਹ ਬਸ ਰੈੱਡ ਬਟਨ ਦੱਬ ਦਿਓ।
ਇਹ ਤਾਂ ਬਾਅਦ ਚ ਟੀਚਰ ਦੇ ਦੇਣਗੇ, ਤੂੰ ਇੱਕ ਦੇ ਦੇ ਬਸ।
ਕੋਈ ਨਹੀਂ, ਕੋਈ ਨਹੀਂ।
ਚਲੋ। ਵੀਡੀਓ ਬਣ ਰਹੀ ਹੈ।
ਇੱਕ ਸੇ ਅੱਗੇ ਨੂੰ।
ਆਜੋ ਉਧਰ, ਆਜੋ ਯਾਰ।
ਠੀਕ ਹੈ ਜੀ।
ਨਤਾਸ਼ਾ, ਵਿੱਕੀ ਨੂੰ ਸੁਨੇਹਾ ਲਾ ਦਿਓ, ਪਾਰਟੀ ਬਾਕੀ ਹੈ ਭਾਈ।
ਹਾਂ, ਚਲੋ ਆਜੋ।
ਸਰ, ਵਰਦੀ ਦਾ ਐਤਕੀ ਥੋੜਾ ਹੇਰ ਫੇਰ ਕਰਤਾ ਸਰਕਾਰ ਨੇ।
ਹਾਂ, ਵਰਦੀਆਂ ਐਤਕੀ ਮਿਲ ਗਈਆਂ ਇਹਨਾਂ ਨੂੰ ਹੈ।
ਅਸੀਂ ਸਾਡੀ ਦਾ ਪਹਿਲਾਂ ਹੋਰ ਆਪਣੇ ਲੈਵਲ ਤੇ ਲਗਾਈ ਹੁੰਦੀ ਆ, ਪਰ ਇਹਨਾਂ ਨੇ ਐਤਕੀ ਆਪਣੇ ਤੌਰ ਤੇ ਵਰਦੀਆਂ ਭੇਜੀਆਂ ਨੇ, ਮਤਲਬ ਉਹ ਰੰਗ ਨੀਲਾ ਹੀ ਕਰਤਾ ਉਹਨਾਂ ਨੇ।
ਹਾਂਜੀ ਹਾਂ, ਨੀਲਾ ਕਰਤਾ ਦੁਬਾਰਾ।
ਅਹ ਪੁੱਤ, ਪਿਛਲੇ ਸਾਲਾਂ ਦੀ ਤਰ੍ਹਾਂ ਆਪਣੇ ਪਿੰਡ ਦੇ
ਫੋਟੋਆਂ ਜਾ ਕੇ ਤਾਂ ਪੰਜਾਹ ਪੈਸਾ ਦੇ।
ਇਹਨਾਂ ਦੇ ਪਰਿਵਾਰ ਦੇ ਸ਼ਰਾਰਾ ਬਾਰਡਰ ਆ ਨਾ ਇਹਨਾਂ ਦੇ ਦਵਿੰਦਰ ਸਾਹਿਬ ਦਾ ਭਤੀਜਾ ਨਾ ਤੁਹਾਡੇ ਹਨਾ, ਭਤੀਜੇ ਭਤੀਜੇ ਹਾਂ, ਇਹਨਾਂ ਦਾ ਇੱਕ ਭਤੀਜੇ ਨੇ ਮਤਲਬ ਦਵਿੰਦਰ ਸਿੰਘ, ਉਹ ਕਲਾਸ ਦੇ ਵਿੱਚ ਸਾਡੇ ਕੋਲ ਇਹਨਾਂ ਦਾ ਬੱਚਾ ਪੜ੍ਹਦਾ, ਜਦੋਂ ਵੀ ਆਉਂਦੇ ਸੀ ਉਹਨਾਂ ਨੇ ਨਾ ਦੇਖਣਾ ਕਈ ਵਾਰ ਅਸੀਂ ਵੀ ਕੱਪੜੇ ਨਾਲ ਸਾਫ਼ ਕਰਦੇ ਹਾਂ ਕਿਤੇ ਪਰ ਚਾਂਸ ਇੱਕ ਵਾਰੀ ਡਸਟਬਿਨ, ਦੂਸਰੇ ਦਿਨ ਡਸਟਬਿਨ ਬਣਾ ਕੇ ਦੇ ਕੇ ਜਾਣਾ ਉਹਨਾਂ ਦੇ
ਹੈ। ਹਾਂਜੀ ਹਾਂਜੀ ਹਾਂਜੀ।
ਦੇ ਕੇ ਜਾਣਾ।
ਘਰ।
ਠੀਕ ਹੈ, ਬਹੁਤ ਵਧੀਆ ਗੱਲ।
ਅੱਛਾ, ਕਈ ਵਾਰ ਉਹਨਾਂ ਨੇ ਆ ਕੇ ਦੇਖਣਾ ਵੀ ਕੋਈ ਰੂਮ ਆ, ਉਹਦੇ ਮੂਹਰੇ ਕੋਈ ਡੋਰ ਮੈਟ ਨਹੀਂ ਹੈਗਾ, ਉਹਨਾਂ ਨੇ ਜਾਣਾ ਜੀ ਮੈਟ ਖਰੀਦ ਕੇ ਸਾਨੂੰ ਦੇ ਜਾਣਾ।
ਉਸੇ ਵੈਰੀ ਗੁੱਡ। ਨਹੀਂ
ਅੱਛਾ, ਹਰੇਕ ਸਾਲ ਆਪਣੀ ਮੈਰਿਜ ਐਨਵਰਸਰੀ ਮਤਲਬ ਉਹ ਇੱਥੇ ਅਜੇ ਵੀ ਬੱਚਿਆਂ ਨੂੰ ਸਮਾਨ ਵਗੈਰਾ ਡਿਸਟਰੀਬਿਊਟ ਕਰਦੇ ਨੇ, ਮਤਲਬ ਪੱਕੀ ਰਵਾਇਤ ਉਹਨਾਂ ਦੀ ਚੱਲੀ ਆਉਂਦੀ ਹੈ।
ਉਦੋਂ ਬੱਚਿਆਂ ਨੂੰ ਕੁਛ ਨਾ ਕੁਛ ਦੇ ਕੇ ਚੱਲੀ ਜਾਂਦੇ, ਬਹੁਤ ਵਧੀਆ।
ਬਹੁਤ ਸੋਹਣਾ, ਮੈਂ ਤਾਂ ਕਹਿੰਦਾ ਵੀ ਇਹ ਪਰਿਵਾਰਕ ਕਾਰਜ ਆ, ਠੀਕ ਆ। ਇਹਨਾਂ ਦੇ ਜਿਹੜੇ ਮਤਲਬ ਡੈਡੀ ਜੀ ਸੀਗੇ ਉਹ ਵੀ ਬਹੁਤ ਵਧੀਆ ਧਾਰਮਿਕ ਬਿਰਤੀ ਦੇ ਸੀ। ਉਹ ਡੇਰੇ ਕਿੱਥੇ ਸੀਗਾ ਆਪਣੇ
ਹਾਂਜੀ, ਜੋਗੀ ਬਾਰੇ
ਜੋਗੀ ਬਾਰ।
ਜੋਗੀ ਮਾਜਰੇ ਡੇਰੇ ਨੂੰ ਸਮਰਪਿਤ ਰਹੇ ਨੇ ਆਖਰੀ, ਹਾਂਜੀ ਆਖਰੀ ਸਮੇਂ ਤੱਕ ਮਤਲਬ ਉਹਨਾਂ ਨੇ ਆਪਣੀ ਸੇਵਾਵਾਂ ਉੱਥੇ ਨਿਭਾਈਆਂ ਨੇ।
ਤੋਤਾਪੁਰੀ ਦੇ ਮੇਲੇ, ਤੋਤਾਪੁਰੀ ਦੇ।
ਆਹ ਸਕੂਲ ਵਗੈਰਾ ਜਿਹੜਾ ਬਣਿਆ ਹੋਇਆ ਨਾ ਉਹਨਾਂ ਦੀ ਕਾਰਜ ਹੀ ਆ, ਮਤਲਬ ਦੇਣੀ ਆ। ਆਹ ਜਿਹੜੀ ਕੰਧ ਆ ਨਾ ਸਰ ਪੰਦਰਾਂ ਪੰਦਰਾਂ ਇੰਚੀ ਆ, ਬਹੁਤ ਸੋਹਣਾ ਬਣਾਇਆ ਕੰਮ।
ਡਬਲ ਆਈ ਡਬਲ
ਹੁਣ ਹਾਲਾਂਕਿ ਇਹ ਇੱਟ ਗਾਰੇ 'ਚ ਖੜੀ ਆ ਪਰ ਬਹੁਤ ਵਧੀਆ ਜੀ, ਛੱਤਾਂ ਵੀ ਬਦਲਦੀ ਆ, ਸਾਰਾ ਆਹ ਸਿਸਟਮ ਵੀ ਕਰਦਾ, ਫਿਰ ਵੀ ਉਹ ਮਿਸਤਰੀ ਕਹਿੰਦਾ ਯਾਰ ਹੈ ਹੀ ਬਹੁਤ ਵਧੀਆ।
ਐਟ ਖੜੇ ਖੜੀ ਅੱਗੇ ਇੰਨੀਆਂ ਮੋਟੀਆਂ ਬਣਾ ਦੇ। ਨਹੀਂ ਵਧੀਆ ਜੀ, ਇਹ ਤਾਂ ਬਹੁਤ ਡਬਲ ਐਟ ਵਾਲੀ ਡਬਲ ਪਰਿਵਾਰ ਪਹਿਲਾਂ ਦੀ ਪਰਿਵਾਰ ਦੀ ਚਾਹੀਦੀ ਹੈ।
ਹਾਂਜੀ ਹਾਂ, ਸੋਹਣਾ ਕੰਮ ਆ, ਮਤਲਬ ਪਰਿਵਾਰਕ ਤੌਰ ਤੇ ਹੀ ਆ ਇਹਨਾਂ ਦਾ। ਅੱਛਾ, ਗਾਹਾਂ ਇਹਨਾਂ ਦੀ ਨਸਲ ਵੀ ਹੁੰਦੀ ਆ। ਉਰੇ ਪੁੱਤ, ਉਰੇ ਆ ਜਾ।
ਇਹ ਤਾਂ ਲਿਖਾਈ ਦੇ ਵਿੱਚ ਵੀ ਬਾਈ ਨਾ ਅੱਗੇ ਹੋਈ।
ਸਰ ਮੈਂ ਦਾਅਵੇ ਨਾਲ ਕਹਿਣਾ, ਅਸੀਂ ਜਿੰਨੇ ਇਨਸਾਨ ਖੜੇ ਆ ਇੱਥੇ ਸਣੇ ਅਧਿਆਪਕ, ਸਾਡੇ ਚੋਂ ਐਸ ਬੱਚੇ ਵਰਗਾ ਕੋਈ ਨਹੀਂ ਲਿਖ ਸਕਦਾ।
ਅੱਛਾ
ਕਾਪੀ ਲੈ ਕੇ ਆ, ਇਹਦੇ ਲੈ ਕੇ ਆਇਓ।
ਬਹੁਤ ਸੋਹਣਾ ਲਿਖਦਾ, ਜੇ ਇਹਨੂੰ ਬਿਠਾ ਦਈਏ ਨਾ ਵੀ ਲਿਖ ਪੁੱਤ, ਐਨ ਕਿੱਲਾ ਆਂਦਾ, ਜਿਵੇਂ ਮਿਸਤਰੀ ਨੇ ਕਿੱਲ ਆਂਦਾ, ਮਤਲਬ ਜਾਨੋ ਜਾਤ ਵੀ ਇਹ ਮਿਸਤਰੀ ਨੇ ਉਹ ਵੀ ਕਿੱਲ ਵੀ ਠੋਕ ਕੇ ਲਾਉਂਦਾ।
ਹਾਂਜੀ ਸਹੀ, ਹਾਂਜੀ ਵੈਰੀ ਗੁੱਡ। ਗੋਡ ਗਿਫਟ ਪਹਿਲੀ ਜਾਣਾ ਬੱਚਾ। ਦੇਖੀ ਬਹੁਤ ਬਹੁਤ ਚੰਗਾ, ਸ਼ਾਬਾਸ਼ ਬੇਟਾ, ਬਹੁਤ ਚੰਗਾ।
ਵੈਰੀ ਗੁੱਡ, ਬਹੁਤ ਸੋਹਣਾ।
ਕ੍ਰਿਸ਼ਨੂਰ, ਕਾਪੀ ਲੈ ਕੇ ਦਿਖਾ ਕਿਤੇ ਲਿਖਦਾ ਹੁਣ।
ਹਾਲਾਂਕਿ ਹੁਣ ਪਹਿਲੀ ਕਲਾਸ ਪਾਸ ਕੀਤੀ ਹੈ ਨਾ ਇਹਨੇ।
ਅੱਛਾ ਜੀ, Very good.
ਬਹੁਤ ਸੋਹਣਾ ਗੁਣ। ਚਲੋ ਸਰ ਥੋੜੇ ਗਰਮੀਆਂ ਥੋੜੇ ਜਾਣਾ ਵੀ
ਵੰਡ ਦੋ ਜੀ, ਵੰਡ ਦੋ। ਹਾਂ ਗਰਮੀ ਹੈ, ਚਲੋ ਹਾਂ ਨਾਲ ਜਾਣਾ ਵੀ ਹੋਰ ਪ੍ਰੋਗਰਾਮ ਦੇ ਤੇ।
ਅਹ ਬੈਸ ਸਾਹਿਬ, ਇੱਕ ਵਾਰ ਫੇਰ ਸਾਡੇ ਵੱਲੋਂ ਮੁਬਾਰਕਾਂ ਭਾਈ ਢੇਰ ਸਾਰੀਆਂ ਤੈਨੂੰ।
ਹਾਂ ਭਾਈ ਬਹੁਤ ਵਧੀਆ।
ਤੇ ਸੁਖਰਾਜ ਠੀਕ ਹੈ, ਫਿਰ ਸਾਨੂੰ ਇਜਾਜ਼ਤ ਆ।
ਤੁਸੀਂ ਆਹ
ਹਾਂਜੀ ਹਾਂ, ਬਸ ਠੀਕ ਆ, ਭਰਾਓ ਹਰੇਕ ਨੇ ਕੰਮ ਕਰ
ਬਹੁਤ
ਗੁਰਪ੍ਰੀਤ ਠੀਕ ਹੈ ਰਾਜੇ।
ਆਏ ਤੁਸੀਂ ਘਰੇ
ਹਾਂ, ਬਸ ਇਹ ਸਰ ਵੰਡਦੇ ਆ।
ਹਾਂ ਚੰਗਾ ਸਾਹਿਬ ਜੀ, ਚੰਗਾ ਜੀ।
ਹਾਂ ਬੈਲ ਜੀ
ਆ ਜਾਓ, ਪੈਸਾ ਕਰ ਦੋ ਬੰਦ ਸੇਵਾ ਕਰ
ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ। ਹਾਂਜੀ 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 ਹਾਂਜੀ।
ਹੋਰ ਬੇਟਾ
ਹਾਂ ਹਾਂ ਦਾ।
ਹਾਂ, ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਬਲੈਕ ਬੋਰਡ ਤੋਂ ਆ।
ਪਹਿਲੀ ਰੋਜ਼ ਆ
ਜਦੋਂ ਤੁਸੀਂ ਕੰਪੀਟੀਸ਼ਨ ਬਿਠਾਓਗੇ ਨਾ ਉਹਨੂੰ, ਜਿਵੇਂ ਐ ਜੇ ਪ੍ਰਿੰਟਿੰਗ ਕੀਤੀ ਹੁੰਦੀ ਹੈ ਉਵੇਂ ਬੈਠਣਾ ਆ।
ਉਹ ਤੋਂ ਬਹੁਤ ਹੀ ਲਿਖ ਲਓ।
ਤਾਂ ਜਿਵੇਂ ਫਟਾਫਟ ਅਧਿਆਪਕ ਨੇ ਲਿਖਾਤਾ, ਉਹ ਕਹਿੰਦਾ ਦਸ ਮਿੰਟ ਡਿਲੀਟ ਕਰਨਾ, ਛੇਤੀ ਕਰੋ, ਉਹ ਰਨਿੰਗ ਚ ਆਏ।
ਹਾਂ ਠੀਕ ਨਹੀਂ
ਬਹੁਤ ਸੋਹਣਾ ਕੰਮ ਆ, ਤਾੜੀ ਲਾਓ ਜੀ ਇਹਦੇ ਨਾਲ ਦੀ ਇੱਕ ਵਾਰ ਫੇਰ।
ਠੀਕ ਹੈ ਜੀ, ਬਹੁਤ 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 ਵਧੀਆ ਕੋਸ਼ਿਸ਼ ਕਰ ਰਹੇ ਹਾਂ ਜੀ, ਕਰਦੇ ਰਹੋ ਜੀ।
ਬੜੀ ਸੇਵਾ
ਠੀਕ ਹੈ ਬਾਈ ਜੀ, ਆਪਾਂ
ਨਹੀਂ ਵੱਡੀ ਸੇਵਾ
ਬਹੁਤ ਬੜੀ ਬੱਚਿਆਂ ਨੂੰ।
ਆਪਦੀ ਜੌਬ ਕਰਦੇ ਫਿਰ।
ਨਹੀਂ ਭਾਗਾਂ।
ਸਤਿਕਾਰਯੋਗ ਮੇਰੇ ਪਿਆਰੇ ਦੋਸਤੋ, ਅੱਜ ਮੇਰੇ ਜਨਮ ਦਿਨ ਉੱਪਰ ਤੁਸੀਂ ਪਿੰਡ ਜੰਡਾਲੀ ਕਲਾਂ ਪ੍ਰਾਇਮਰੀ ਸਕੂਲ ਵਿੱਚ ਪਹੁੰਚ ਕੇ ਆਪਣੇ ਸ ਕੀਮਤੀ ਸਮੇਂ ਦਾ ਸਦਉਪਯੋਗ ਕਰਨ ਲਈ ਸਾਡੇ ਬੱਚਿਆਂ ਨਾਲ ਆ ਕੇ ਸਾਡੇ ਜੀਵਨ ਦੀ ਆਨੰਦਮਈ ਘੜੀਆਂ ਨੂੰ ਸੁਖਦ ਬਣਾਇਆ, ਆਨੰਦ ਪੂਰਵਕ ਬਣਾਇਆ। ਇਸ 'ਤੇ ਆਉਣ ਦੇ ਉੱਤੇ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਕੂਲ ਦੇ ਸਟਾਫ ਮੈਂਬਰ ਅਤੇ ਸੁਖਰਾਜ ਜੀ ਦਾ ਵਿਸ਼ੇਸ਼ ਦਿਲੋਂ ਹਿਰਦੇ ਸੇ ਧੰਨਵਾਦ ਕਰਦੇ ਹਾਂ। ਧੰਨਵਾਦ।